ਸਕੂਲ ਦੇ ਗੇਟ ਦੇ ਬਾਹਰ ਬੈਠੀ ਹੋਈ ਨਾ ਰੋਈ ਜਾਂਦੀ ਸੀ ਅਤੇ ਆਸੇ ਪਾਸੇ ਕੋਈ ਵੀ ਨਹੀਂ ਸੀ ਸਕੂਲੇ। ਫਿਰ ਮੈਂ ਇਹਨੂੰ ਪੁੱਛਿਆ, ਇਹ ਕਹਿੰਦੀ ਮੈਨੂੰ ਕੋਈ ਲੈਣ ਨਹੀਂ ਆਇਆ। ਫਿਰ ਮੈਂ ਇਹਨੂੰ ਕਿਹਾ ਵੀ ਤੈਨੂੰ ਆਪਦੇ ਘਰ ਦਾ ਐਡਰੈਸ ਪਤਾ? ਕਹਿੰਦੀ ਨਹੀਂ, ਉੱਧਰ ਜੀ ਆ। ਫਿਰ ਮੈਂ ਇਹਨੂੰ ਲੈ ਕੇ ਚੱਲ ਪਈ। ਫਿਰ ਮੈਂ ਕਿਹਾ ਚੱਲ ਕਿਸੇ ਨੂੰ ਪੁੱਛਦੇ ਹਾਂ ਰਾਹ 'ਚ ਤੈਨੂੰ ਕੋਈ ਜਾਣਦਾ ਹੈ। ਉਦੋਂ ਨੂੰ ਫਿਰ ਉਹ ਅੰਕਲ ਮਿਲ ਗਏ ਸੀਗੇ।
ਉੱਥੇ ਕੋਈ ਸਕੂਲ ਦਾ ਗੇਟਕੀਪਰ ਜਾਂ ਕੋਈ ਟੀਚਰ ਵਗੈਰਾ ਕੋਲ ਖੜਾ ਸੀਗਾ?
ਕੋਈ ਨਹੀਂ ਸੀ ਅੰਕਲ, ਇਹ ਜਮਾਂ ਬਾਹਰ ਬੈਠੀ ਹੋਈ ਸੀ, ਇਕੱਲੀ ਰੋਈ ਜਾਂਦੀ ਸੀ, ਕਾਫੀ ਟਾਈਮ ਦੀ ਬੈਠੀ ਹੋਈ ਸੀ।
ਕਿ ਖੜੋਤੇ ਸੀਗੇ, ਪਰੇਸ਼ਾਨ ਜਿਹੇ ਲੱਗੇ। ਇਹ ਕਹਿੰਦੀ ਵੀ ਅੰਕਲ, ਆ ਗੁੜੀਆ, ਕਹਿੰਦੀ ਇਹਨਾਂ ਦਾ ਘਰ ਉੱਧਰ ਆ ਕੱਸੀ ਵਾਲੇ ਪਾਸੇ ਤੇ ਇਹ ਇਕੱਲੀ ਹੈ। ਮੈਂ ਇਹਨਾਂ ਨੂੰ ਇੱਧਰਲੇ ਪਾਸੇ ਨੂੰ ਕਰ ਲਿਆ। ਇੱਥੇ ਆ ਕੇ ਸਾਰੀ ਗੱਲਬਾਤ ਪੁੱਛੀ ਤਾਂ ਉਹਨੇ ਦੱਸਿਆ ਵੀ। ਫਿਰ ਕਿਤਾਬਾਂ ਫਰੋਲੀਆਂ ਇਹਦੀਆਂ ਬੈਗ ਦੇ ਵਿੱਚੋਂ, ਉਹਨਾਂ 'ਤੇ ਮੋਬਾਈਲ ਨੰਬਰ ਸੀਗਾ, ਉਸ 'ਤੇ ਟਰਾਈ ਕੀਤੀ। ਤਿੰਨ ਨੰਬਰ ਸੀ, ਦੋ ਮਿਲ ਗਏ, ਇੱਕ ਨਹੀਂ ਮਿਲਿਆ। ਉਸ ਤੋਂ ਬਾਅਦ ਇਹਦੀ ਮੰਮਾ ਇੱਥੇ ਆਇਆ। ਹੁਣ ਇਹਨਾਂ ਨੂੰ ਅਸੀਂ ਲੜਕੀ ਇਹਨਾਂ ਦੀ ਬੇਟੀ ਇਹਨਾਂ ਦੇ ਸਪੁਰਦ ਕਰ ਰਹੇ ਹਾਂ।
ਸਰ, ਲੱਗਦਾ ਨਹੀਂ ਕਿਤੇ ਨਾ ਕਿਤੇ ਬਹੁਤ ਵੱਡੀ ਲਾਪਰਵਾਹੀ ਵਰਤੀ ਗਈ ਹੈ?
ਬਹੁਤ ਗਲਤ ਹੈ ਜੀ ਕੰਮ। ਥੋੜ੍ਹਾ ਜਿਹਾ ਸਕੂਲ ਨੂੰ ਵੀ ਚਾਹੀਦਾ ਵੀ ਜਿੰਨਾ ਚਿਰ ਕੈਂਟਰ, ਟੈਂਪੂ ਜਾਂ ਆਟੋ ਦੇ ਵਿੱਚ ਬੱਚਾ ਨਹੀਂ ਪਹੁੰਚਦਾ, ਕੋਈ ਜ਼ਿੰਮੇਵਾਰੀ ਨਹੀਂ ਬਣਦੀ। ਲੌਕ ਕੀਤਾ, ਆਪਾਂ ਚਲੇ ਗਏ, ਮਾਫ ਕਰਨਾ, ਉਹਦੇ ਵਿੱਚ ਪ੍ਰੋਬਲਮ ਤਾਂ ਬੱਚੇ ਨੂੰ। ਚਲੋ ਇਹ ਤਾਂ ਕੁਦਰਤੀ ਗਾਂਹ ਦੀ ਗਾਂਹ ਸੰਪਰਕ 'ਚ ਆ ਗਏ। ਜੇ ਅਗਰ ਕੋਈ ਉਹੋ ਜਿਹੇ ਹੱਥ 'ਚ ਚੜ੍ਹ ਜਾਂਦਾ ਬੱਚਾ ਤਾਂ ਕੀ ਬਣਦਾ ਫਿਰ।
ਆਟੋ ਵਾਲੇ ਮਤਲਬ ਕਿ ਸਕੂਲ ਰੋਜ਼ ਹੀ ਲੇਟ ਲੈ ਕੇ ਆਉਂਦੇ ਸੀਗੇ। ਸਾਨੂੰ ਲੱਗਾ ਕਿਤੇ ਗੁੜੀਆ ਆ ਜਾਏਗੀ ਵੀ 2 ਵਜੇ ਤੋਂ 2:30 ਵਜੇ ਤੱਕ ਆਉਂਦੇ ਸੀਗੇ। ਅਸੀਂ ਵੇਟ ਕਰਦੇ ਰਹੇ, ਉਹਨਾਂ ਆਟੋ ਵਾਲੇ ਦੇ ਘਰੇ ਵੀ ਜਾ ਕੇ ਆਏ, ਪਰ ਨਹੀਂ ਆਏ ਪਹੁੰਚੇ ਉੱਥੇ। ਆਉਣ ਹੀ ਲੱਗੇ ਸੀਗੇ ਜੀ। ਉਦੋਂ ਬਾਅਦ ਹੀ ਫੋਨ ਆ ਗਿਆ ਵੀਰੇ ਦਾ। ਹਜੇ LKG 'ਚ ਹੀ ਆ। ਹਾਂਜੀ, ਨੰਬਰ ਦਿੱਤਾ ਹੋਇਆ ਮੈਡਮ ਦਾ, ਪਰ ਮੈਮ ਨੇ ਫੋਨ ਹੀ ਨਹੀਂ ਕੀਤਾ। ਮੈਮ ਤਾਂ ਕਦੇ ਬੱਚੇ ਦੀ ਕਾਪੀ ਨਹੀਂ ਚੈੱਕ ਕਰਦੇ।